Beas ਦਰਿਆ ਦੇ ਖੇਤਰ ਵਿੱਚ ਪਾਣੀ ਵਧਣ ਮਗਰੋਂ ਜਿੱਥੇ ਲਗਾਤਾਰ ਲੋਕ ਜਿਹੜੇ ਆ ਪਰੇਸ਼ਾਨੀ ਦਾ ਸਾਹਮਣਾ ਕਰਦੇ ਨਜ਼ਰ ਆ ਰਹੇ, ਉੱਥੇ ਬਿਆਸ ਦਰਿਆ ਦੇ ਪਿੰਡ ਅਬਦੁੱਲਾਪੁਰ ਦੇ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਆ ਟਰੈਕਟਰ ਟਰਾਲੀ ਦੀ ਮਦਦ ਦੇ ਨਾਲ ਕੱਢੇ ਜਾ ਰਹੇ। ਹਾਲਾਂਕਿ ਬਿਆਸ ਦਰਿਆ ਦੇ ਆਸ-ਪਾਸ ਦੀ ਗੱਲ ਕੀਤੀ ਜਾਵੇ ਤੇ ਆਸ-ਪਾਸ ਜਿਹੜਾ 7 ਤੋਂ 5 ਫੁੱਟ ਜਿਹੜਾ ਪਾਣੀ ਜਿਹੜਾ ਘਿਰਿਆ ਹੋਇਆ ਨਜ਼ਰ ਆ ਰਿਹਾ। ਮੇਰੇ ਕੋਲ ਪਿੰਡ ਅਬਦੁੱਲਾਪੁਰ ਤੋਂ ਕੁਝ ਲੋਕ ਜਿਹੜੇ ਆਏ ਟਰੈਕਟਰ ਤੇ ਚੜ੍ਹ ਕੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਂ ਆਪਣਾ?
ਸਰਜੀਤ ਕੌਰ।
ਸਰਜੀਤ ਕੌਰ ਜੀ, ਕੀ ਹਾਲਾਤ ਆ ਪਾਣੀ ਦੇ ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਹੋਏ ਆ, ਲਗਾਤਾਰ ਪਾਣੀ ਵਧਦਾ ਜਾ ਰਿਹਾ?
ਅੱਜ 5 ਦਿਨ ਹੋ ਗਏ ਅਸੀਂ ਇਹਨਾਂ ਨੂੰ ਪਾਣੀ ਸਕੂਲ ਨਹੀਂ ਜਾ ਰਹੇ ਆ, ਨਾ ਕੋਈ ਬੱਤੀ ਹੈ, ਕੋਈ ਡੰਗਰ ਮਾਲ ਦਾ ਨਹੀਂ ਹਾਲ, ਕੋਈ ਥਾਂ ਰਹਿਣ ਨੂੰ ਬਹਿਣ ਨੂੰ ਕੋਈ ਨਹੀਂ। ਇੱਥੇ ਹੀ ਬੈਠੇ ਆ ਬਸ, ਕੋਈ ਭੈਣ ਭਰਾ ਅਜੇ ਤੱਕ ਕੋਈ ਬੋੜਿਆ ਨਹੀਂ।
ਔਰ ਇਹ ਜਿਹੜੇ ਤੁਹਾਡੇ ਰਿਸ਼ਤੇਦਾਰ ਸੀ ਰੱਖੜੀਆਂ ਬੰਨਣ ਵਾਸਤੇ?
ਹਾਂਜੀ।
ਭਾਜੀ, ਰੱਖੜੀਆਂ ਬੰਨਣ ਵਾਸਤੇ ਰਿਸ਼ਤੇਦਾਰ ਆਏ ਸੀਗੇ ਔਰ ਉਹਨਾਂ ਨੂੰ ਜਿਹੜਾ ਸੁਰੱਖਿਅਤ ਜਿਹੜਾ ਪਾਣੀ ਚੋਂ ਬਾਹਰ ਕੱਢ ਕੇ ਲੈ ਕੇ ਆ ਰਹੇ ਹੋ, ਆਪਣੀ ਇੱਕ ਮਦਦ ਕਰ ਰਹੇ ਹੋ ਉਹਨਾਂ ਦੀ। ਔਰ ਕੀ ਕਹਿਣਾ ਚਾਹੋਗੇ, ਕੀ ਹਾਲਾਤ ਪਾਣੀ ਦੇ ਔਰ ਕਿਹੜਾ ਪਿੰਡ ਆ ਜਿਹੜਾ ਪਾਣੀ ਦੇ ਅਬਦੁੱਲਾਪੁਰ ਦੇ ਵਿੱਚ ਘਿਰਿਆ ਹੋਇਆ ਨਜ਼ਰ ਆ ਰਿਹਾ?
ਇਹ ਪਿੰਡ ਬਦੁੱਲਾਪੁਰ ਹੈ ਜੀ, ਪਾਣੀ ਦੇ ਵਲੇਟ ਚ ਆਇਆ ਕਿਹੜਾ ਜੀ। ਤੇ ਆਪਣੇ ਰਿਸ਼ਤੇਦਾਰ ਆਏ ਸੀ ਰੱਖੜੀਆਂ ਬੰਨਣ, ਉਹਨਾਂ ਨੂੰ ਕੱਢਿਆ ਜਾ ਰਿਹਾ ਹੁਣ ਤੇ ਆਪੋ ਦੇ ਘਰਾਂ ਨੂੰ ਕੋਈ ਜਾਣਗੇ ਵਿਚਾਰੇ।
ਕਿੰਨਾ ਕਿੰਨਾ ਪਾਣੀ ਜਿਹੜਾ ਪਾਣੀ ਦੀ ਚਪੇਟ ਤੇ ਲੋਕ ਇਸ ਟਾਈਮ ਆਏ ਹੋਏ?
ਪਾਣੀ ਦਾ ਹੈਗਾ 7-8 8 ਫੁੱਟ ਆ ਜੀ ਪਾਣੀ, ਕਿੱਥੋਂ ਕੱਢ ਕੇ ਆਏ ਆ।
8।
ਟਰੈਕਟਰ ਮਸੇ ਲੰਘ ਕੇ ਆਇਆ ਵਿੱਚੋਂ ਪਾਣੀ।
ਜੋ ਲੋਕ ਵੀ ਇੱਥੇ ਪੁੱਜੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਰਿਸ਼ਤੇਦਾਰਾਂ ਨੂੰ ਰੱਖੜੀ ਬੰਨਣ ਵਾਸਤੇ ਆਏ ਸੀਗੇ ਪਰ ਪਾਣੀ ਚੜ ਗਿਆ ਤੇ ਪਰੇਸ਼ਾਨੀ ਦਾ ਕਾਰਨ ਬਣ ਗਿਆ, ਜਿਹੜਾ ਕਿ ਲੋਕ ਟਰੈਕਟਰ ਦੇ ਵਿੱਚ ਆਏ ਹੋਏ ਬੱਚਿਆਂ ਨਾਲ ਲੈ ਕੇ। ਭਾਜੀ, ਕੀ ਕਹਿਣਾ ਚਾਹੋਗੇ ਜੋ ਪਾਣੀ ਦੇ ਹਾਲਾਤ ਬਣੇ ਹੋਏ ਔਰ ਕੀ ਕਹਿਣਾ ਚਾਹੋਗੇ?
ਪਾਣੀ ਤਾਂ ਪਤਾ ਹੀ ਹੈ ਹੁਣ ਸਾਰਿਆਂ ਨੂੰ, ਇਹ ਤਾਂ ਹੈਗਾ ਨਹੀਂ ਪੁੱਲ, ਪਾਣੀ ਚੜ੍ਹਿਆ ਜਾਂਦਾ, ਵਧਾ ਜਾਂਦਾ। ਕੱਲ੍ਹ ਤੋਂ ਬਹੁਤ ਬਹੁਤ ਵਧਣਾ ਸ਼ੁਰੂ ਹੋ ਗਿਆ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਜਲਾਲਾਬਾਦ ਤੋਂ ਆਏ ਸੀ।
ਜਲਾਲਾਬਾਦ ਤੋਂ ਆਏ।
ਹਾਂਜੀ।
ਉਧਰ ਵੀ ਇੱਧਰ ਹੀ ਹਾਲਾਤ ਹੁੰਦੇ ਜਾਂ ਪਾਣੀ ਉਧਰ ਘੱਟ ਹੁੰਦੇ?
ਨਹੀਂ, ਆ ਉਧਰ ਘੱਟ ਹੁੰਦੀ। ਹਾਂਜੀ।
ਸੋ ਆਂਟੀ, ਕੀ ਨਾਂ ਆਪਣਾ? ਮੈਡਮ ਜੀ। ਸੋ ਪਾਣੀ ਨੂੰ ਲੈ ਕੇ ਲੋਕ ਜਿਹੜੇ ਆ ਬਹੁਤੇ ਸਾਹਮਣੇ ਨਹੀਂ ਆ ਰਹੇ ਕਿਉਂਕਿ ਪਾਣੀ ਜਿਹੜਾ ਵਧਿਆ ਸੀਗਾ ਉਸ ਨੂੰ ਲੈ ਕੇ ਸੁਰੱਖਿਅਤ ਟਰਾਲੀ ਦੇ ਰਾਹੀਂ ਜਿਹੜੇ ਲੋਕਾਂ ਨੂੰ ਬਾਹਰ ਕੱਢਿਆ ਗਿਆ ਵਾ। ਬੇਟਾ, ਕੀ ਨਾਂ ਆਪਣਾ?
ਹਰਪ੍ਰੀਤ।
ਹੈ?
ਹਰਪ੍ਰੀਤ।
ਕਿਹੜੀ ਕਲਾਸ ਚ ਪੜ੍ਹਦੇ?
ਨੌਵੀਂ।
ਨੌਵੀਂ ਕਲਾਸ ਚ। ਥੋੜ੍ਹਾ ਚੱਲਦੀ ਆ। ਔਰ ਜੋ ਹਾਲਾਤ ਬਣੇ ਆ ਪਾਣੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਰੱਖੜੀਆਂ ਬੰਨਣ ਆਏ ਆ ਭਰਾਵਾ।
ਹਾਂਜੀ।
ਅਸੀਂ ਤਾਂ ਰੱਖੜੀਆਂ ਬੰਨਣ ਆਏ ਆ, ਪਾਣੀ ਆ ਗਿਆ।
ਪਾਣੀ ਆ ਗਿਆ।
ਹੁਣ ਘਰ ਨੂੰ ਚੱਲੇ ਆ।
ਘਰ ਚੱਲੇ। ਤੇ ਕੀ ਹਾਲਾਤ ਆ ਉੱਥੇ?
ਹਾਂਜੀ। ਬਹੁਤ ਮਾੜੀ ਹਾਲਤ, ਇੱਥੇ ਕੋਈ ਨਹੀਂ ਪੁੱਛ ਦੱਸ ਕਰਦਾ ਪਿੰਡ ਦੀ, ਨਾ ਕੋਈ ਮੈਂਬਰ, ਨਾ ਕੋਈ ਸਰਪੰਚ, ਨਾ ਕੋਈ ਸਰਕਾਰ। ਵਿਚਾਰੇ ਐਵੇਂ ਡੁੱਬੀ ਜਾਂਦੇ ਨੇ। ਉੱਥੇ ਨਾ ਕੋਈ ਲਾਈਟ ਹੈ, ਬੜੀ ਮੰਦੀ ਹਾਲਤ ਹੈ ਉੱਥੇ ਮੰਡ ਵਾਲਿਆਂ ਦੀ।
ਸੋ ਕਿੰਨਾ ਕੁ ਪਾਣੀ, ਕਿੰਨੇ ਕਿੰਨੇ ਫੁੱਟ ਚੜਿਆ ਪਾਣੀ ਪਿੰਡ ਦੇ ਆਸ?
ਪਾਣੀ ਵਾਹਵਾ ਹੀ ਆ, ਫੁੱਟ ਥੋੜ੍ਹਾ ਜਿਹਾ ਪਿੰਡ ਤੋਂ ਦੂਰ ਆ, ਬਾਕੀ ਪਿੰਡ ਦੇ ਵਿੱਚ ਸ਼ਾਮਾਂ ਤੱਕ ਹੋ ਜਾਣਾ ਪਾਣੀ।
ਸ਼ਾਮਾਂ ਤੱਕ ਪਾਣੀ ਹੋਣ ਦੀ ਜਿਹੜੀ ਸੰਭਾਵਨਾ ਜਤਾਈ ਜਾ ਰਹੀ।
ਸ਼ਾਮਾਂ ਤੱਕ ਜਿਹੜਾ ਪਾਣੀ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ, ਪਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਕੀ ਹਾਲਾਤ ਆ ਪਾਣੀ ਨੂੰ ਲੈ ਕੇ?
ਪਾਣੀ ਲਾ ਤੁਸੀਂ ਦੇਖ ਹੀ ਰਹੇ ਹੋ ਜੋ ਹੋ ਗਿਆ ਸਾਹਮਣੇ ਹੀ ਆ। ਬੱਚੇ ਲੈ ਕੇ ਆਏ ਨੇ, ਹੁਣ ਕੱਢ ਕੇ ਲਿਆਏ ਨੇ, ਫਸੇ ਸੀ ਤੇ ਮੈਨੂੰ ਪਤਾ ਲੱਗਾ ਤੇ ਮੈਂ ਉੱਥੋਂ ਪੱਤਰਕਾਰ ਮੰਗਾ ਕੇ ਬਾਜਵੇ ਨੂੰ ਤੇ ਆ ਇੰਟਰਵਿਊ ਦੇ ਰਿਹਾ ਵੀ ਅਜੇ ਤੱਕ ਕੋਈ ਬੋੜਿਆ ਨਹੀਂ ਇੱਥੇ ਆ ਕੇ ਇਹਦੇ।
ਸੋ ਜਿਵੇਂ ਕਿ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਪਾਣੀ ਦੇ ਹਾਲਾਤ ਜੋ ਬਣੇ ਹੋਏ ਆ, ਉਸ ਨੂੰ ਲੈ ਕੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਪਰ ਜੇਕਰ ਗੱਲ ਕੀਤੀ ਜਾਵੇ ਤੇ ਇਸ ਪਾਣੀ ਨੂੰ ਜਿਹੜੀ ਫਸਲ ਡੁੱਬੀ ਡੁੱਬੀ ਹੋਈ ਨਜ਼ਰ ਆ ਰਹੀ ਹੈ, ਪਰ ਦੂਸਰੇ ਪਾਸੇ ਪਿੰਡਾਂ ਦੇ ਵਿੱਚ ਜਿਹੜੇ ਕੁਝ ਲੋਕ ਵੀ ਜਿਹੜੇ ਡੁੱਬੇ ਆ, ਟਰਾਲੀ ਦੀ ਮਦਦ ਦੇ ਨਾਲ ਜਿਹੜੇ ਬਾਹਰ ਲੈ ਕੇ ਆਉਂਦੇ ਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਟਰਾਲੀ ਦੇ ਵਿੱਚ ਲੋਕ ਸਵਾਰ ਹੋ ਕੇ ਪਿੰਡ ਅਬਦੁੱਲਾਪੁਰ ਤੋਂ ਪਾਣੀ ਦੀ ਵਿੱਚੋਂ ਨਿਕਲ ਕੇ ਆਏ ਆ। ਤਾਂ ਇਹ ਲੋਕ ਕਹਿੰਦੇ ਕਿ ਜੋ ਹਾਲਾਤ ਬਣੇ ਹੋਏ ਆ, ਉਸ ਹਾਲਾਤਾਂ ਦੇ ਕਦੀ ਬਿਆਨ ਨਹੀਂ ਕੀਤਾ ਜਾ ਸਕਦਾ। ਲੋਕਾਂ ਨੇ ਸਰਕਾਰ ਤੋਂ, ਪ੍ਰਸ਼ਾਸਨ ਤੋਂ ਗੁਹਾਰ ਲਗਾਈ ਗਈ ਹੈ ਕਿ ਲੋਕ ਜਿਹੜੇ ਆ ਪਾਣੀ ਦੇ ਵਿੱਚ ਘਿਰੇ ਹੋਏ ਆ, ਉਹਨਾਂ ਦੀ ਮਦਦ ਕਰਨ ਵਾਸਤੇ ਅੱਗੇ ਆਵੇ। ਤੁਸੀਂ ਦੇਖ ਰਹੇ ਹੋ Dainik Savera, ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਉੜਮੁੜ।